ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਫਰੈਂਡ? ਤੇ ਜਿੰਨੇ ਵੀ ਮੇਰੇ ਭੈਣ ਭਰਾ ਮੇਰਾ ਬਲੌਗ ਵੇਖਦੇ ਆ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to much Kirna ਦੇ ਬਲੌਗ 'ਚ। ਤੇ ਤੁਸੀਂ ਸਾਰੇ ਜਾਣੇ ਮੇਰੇ ਭੈਣ ਭਰਾ ਪੁੱਛੀ ਜਾਂਦੇ ਵੀ ਆਪਰੇਸ਼ਨ ਕਿਸ ਚੀਜ਼ ਦਾ ਹੋਇਆ ਜੀ ਬੱਚੇ ਦਾ। ਆਪਰੇਸ਼ਨ ਜੀ ਇਹਨਾਂ ਦੇ ਕੰਨ ਦਾ ਪਰਦਾ ਪਾਟਿਆ ਸੀਗਾ। ਪਰਦਾ ਪਾਟਣ ਨੂੰ ਤਾਂ ਕਾਫੀ ਟਾਈਮ ਹੋ ਗਿਆ। ਫਰੈਂਡ, ਮੈਂ ਸੋਹਣੀ ਜੀ ਲੱਗੀ ਜਾਂਦੀ ਆ। ਕਰੀ ਉਹ ਟੂਪ ਜੀ ਲਾਉਣੀ ਆ, ਇੱਕ ਕਰੀਮ ਜੀ ਬਾਹਰੋਂ ਭੇਜੀ ਆ, ਉਹ ਲਾਉਣੀ ਆ, ਤਾਂ ਕਰਕੇ ਗੋਰੀ ਹੋ ਗਈ। ਤੇ ਦੂਜੀ ਗੱਲ ਵੀ ਤੁਸੀਂ ਸਾਰੇ ਜਾਣੇ ਪੁੱਛਦੇ ਸੀ ਵੀ ਆਪਰੇਸ਼ਨ ਕਾਹਦਾ ਹੋਇਆ, ਤੇ ਫਰੈਂਡ ਇਹਨਾਂ ਦੇ ਕੰਨ ਦਾ ਪਰਦਾ ਪਾਟਿਆਗਾ, ਉਹਦਾ ਆਪਰੇਸ਼ਨ ਹੋਇਆ ਜੀ। ਕੰਨ ਦੇ ਪਰਦਾ ਪਿਆ ਇਹਨਾਂ ਦਾ ਨਵਾਂ। ਤੇ ਤੁਸੀਂ ਸਾਰੇ ਜਾਣੇ ਬਸ ਰਲ ਮਿਲ ਕੇ ਦੁਆ ਕਰ ਦਿਓ ਵੀ ਆਪਣਾ ਮੁੰਡਾ ਸਹੀ ਹੋ ਜੇ। ਤੇ ਮੈਂ ਫੜਦੀ ਸੀਗੀ ਫੋਨ, ਮੈਨੂੰ ਫੜਾਇਆ ਨਹੀਂ। ਹੋਰ ਸੁਣਾਓ ਫਰੈਂਡ, ਤੁਸੀਂ ਠੀਕ ਆ ਸਾਰੇ? ਤੁਸੀਂ ਸਾਰੇ ਜਾਣੇ ਕਮੈਂਟਾਂ ਜ਼ਰੂਰ ਦੱਸਿਓ ਵੀ ਮੂੰਹ ਅੱਗੇ ਨਾਲੋਂ ਪਹਿਲਾਂ ਨਾਲੋਂ ਮੇਰਾ ਸਾਫ਼ ਹੋਈ ਜਾਂਦਾ। ਹੱਥ ਪੈਰ ਤਾਂ ਕਾਲੇ ਜਿਹੇ ਆ ਫਰੈਂਡ, ਇਹ ਤਾਂ ਉਹੀ ਰਹਿਣੇ ਆ।
ਛੱਕ ਗਿਆ।
ਛੱਕਾ ਰੱਕ ਬੂੰ ਬੂੰ। ਇਹਦਾ ਆਪਰੇਸ਼ਨ ਕਰਾਤਾ ਫਰੈਂਡ, ਤੁਹਾਡੇ ਸਾਰਿਆਂ ਦੀ ਦੁਆ ਦੇ ਨਾਲ ਹੀ ਹੋਇਆ ਸਾਰਾ ਕੁਝ। ਤੇ ਜਿੰਨਾ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਸਾਨੂੰ ਵਧੀਆ ਵਧੀਆ ਕਮੈਂਟ ਕੀਤੇ, ਸਾਰਿਆਂ ਨੇ ਦੁਆ ਕੀਤੀ, ਸਾਰਿਆਂ ਦਾ ਤੁਹਾਡਾ ਧੰਨਵਾਦ। Welcome to much very my blog Kiran Bathinda. ਤੁਸੀਂ ਸਾਡੇ ਚੈਨਲ ਨੂੰ ਆਇਆ ਕਰੋ ਜੀ ਵੇਖਣ, ਮੇਰੀਆਂ ਗੱਲਾਂ ਸੁਣਿਆ ਕਰੋ, ਮੇਰੇ ਵਿਚਾਰ ਸੁਣਿਆ ਕਰੋ। ਤੇ A B C D E F G H I J K L M N O P Q R S T U V W X Y Z। ਮੈਂ ਹੁਣ ਸਿੱਖਦੀ ਹਾਂ ਫਰੈਂਡ ਅੰਗਰੇਜ਼ੀ, ਫਿਰ ਮੈਂ ਅੰਗਰੇਜ਼ੀ ਵਾਲੇ ਕਮੈਂਟ ਵੀ ਪੜ੍ਹ ਲਿਆ ਕਰੂੰਗੀ ਕਦੇ ਨਾ ਕਦੇ ਤਾਂ। ਤੇ ਊੜਾ ਆੜਾ ਤਾਂ ਮੈਨੂੰ ਆਉਂਦਾ ਹੀ ਆ ਫਰੈਂਡ, ਭੁੱਲ ਤਾਂ ਜਾਂਦੀ ਆ ਵਿੱਚ ਦੀ ਕਦੇ ਕਦੇ, ਪਰ ਮੈਨੂੰ ਆਉਂਦਾ ਹੈਗਾ। ਤੇ ਬਾਕੀ ਤੋਰੀ ਮੂੰਹ ਨੇ ਤਾਂ ਕੁਝ ਬੋਲਣਾ ਨਹੀਂ ਵਿਚਾਰੇ ਨੇ। ਬਾਕੀ ਫਰੈਂਡ, ਇਹਨੂੰ ਕਿੰਨੇ ਦਿਨ ਹੋ ਗਏ ਮੈਂ ਰੋਟੀ ਨਹੀਂ ਦਿੱਤੀ, ਤੇ ਅੱਜ ਇਹ ਕਹਿੰਦਾ ਮੈਨੂੰ ਦਾਲ ਰੋਟੀ ਦੇ ਬਣਾ ਕੇ। ਜਾਨੀ ਆ ਰਸੋਈ ਦੇ ਵਿੱਚ ਤੇ ਦਾਲ ਦੂਲ ਬਣਾਉਂਗੀ, ਕੋਈ ਗੰਢਾ ਟੋਟਾ ਕਰਕੇ। ਨਹੀਂ ਮੈਂ ਵਾਹ ਵਾਹ ਦੇ ਘਟ ਗਈ ਵੀ ਤੂੰ ਮਲਾਈ ਨਾਲ ਖਾ ਲਈ, ਦੁੱਧ 'ਚ ਘੋਲ ਦੂੰਗੀ, ਦੁੱਧ 'ਚ ਚੂਰੀ ਕੁੱਟ ਦੂੰਗੀ ਦਾਲ 'ਚ ਹੀ। ਤੇ ਦਾਲ ਤਾਂ ਫਿਰ ਦੂਜੀ ਬਣਾਉਣੀ ਪਊਗੀ, ਉਹ ਮੁਰਗੇ ਦੀ ਦਾਲ ਨਾ ਬਣਾ ਦੇ। ਹਾਂ, ਮੂੰਹ 'ਚੋਂ ਪਾਣੀ ਨਿਕਲਿਆ ਹੋਣਾ ਮੁਰਗੇ ਦੀ ਦਾਲ ਦਾ। ਫਰੈਂਡ ਮੁਰਗੇ ਦੀ ਦਾਲ ਮੰਗਦਾ। ਤੇ ਬਾਕੀ ਹੋਰ ਮਿਲੂੰਗੀ ਫਰੈਂਡ ਤੁਹਾਨੂੰ ਫਿਰ ਮੈਂ ਰਸੋਈ ਦੇ ਵਿੱਚ। ਇਹਦੇ ਵਾਸਤੇ ਤੋਰੀ ਵਾਸਤੇ ਬਣਾ ਦਾਂਗੇ ਕੋਈ ਦਾਲ ਦਾ ਭੋਰਾ ਕੜਛੀ, ਨਹੀਂ ਤਾਂ ਕਿਸੇ ਗਵਾਂਢੀਆਂ ਤੋਂ ਮੰਗ ਲਿਆਵਾਂਗੇ ਇਹਦੇ ਜੋਗਰੀ। ਪਰ ਇਹ ਆਹ ਮੱਖੀ ਨੇ ਬੜਾ ਤਪਾਇਆ। ਫਰੈਂਡ, ਆਪਾਂ ਰਸੋਈ 'ਚ ਪਹੁੰਚ ਗਏ ਹਾਂ ਜੀ। ਬੱਬੂ ਵਾਸਤੇ ਆਪਾਂ ਬਣਾਤੀ ਦਾਲ। ਅੱਜ ਦਾਲ 'ਚ ਇਹਨੇ ਰੋਟੀ ਕੁੱਟ ਕੇ ਖਾਣੀ ਆ। ਤੇ ਦਾਲ ਬਣ ਰਹੀ ਆ, ਰੋਟੀ ਬਣ ਰਹੀ ਆ, ਹਲਕੀ ਜਿਹੀ ਹਲਕੇ ਹਲਕੇ ਲਾ ਕੇ ਦੇਣੇ ਆ ਇਹਨੂੰ ਰੋਟੀਆਂ। ਵਿਚਾਰੇ ਨੂੰ ਕਿੰਨੇ ਦਿਨ ਹੋ ਗਏ ਰੋਟੀ ਨਹੀਂ ਦਿੱਤੀ। ਵੈਸੇ ਹੋਰ ਕੁਛ ਖਾਣਾ ਪੀਣਾ ਵੀ ਨਹੀਂ ਸੀ ਨਾ ਇਹਨੇ ਉਹਦੇ ਤੋਂ ਇਲਾਵਾ, ਖਿਚੜੀ ਤੋਂ ਇਲਾਵਾ। ਬਸ ਮੇਰੀ ਸੀਟੀ ਵੱਜਣ ਵਾਲੀ ਆ, ਮੇਰੀ ਨਹੀਂ ਕੁੱਕਰ ਦੀ। ਤੇ ਬਾਕੀ ਦਿੱਲੀ ਵਾਲੀ ਭੈਣ ਜੀ ਰਾਮ ਰਾਮ, ਮਲੇਸ਼ੀਆ ਵਾਲੀ ਮੇਰੀ ਭੈਣ, ਮੈਂ ਕੁੱਕਰ ਲੈ ਕੇ ਆਉਂਗੀ। ਬਸ ਆ ਬੇਟੇ ਦਾ ਆਪਰੇਸ਼ਨ ਜਾਂ ਕਰਵਾਇਆਗਾ, ਹਜੇ ਅਸੀਂ ਬਾਜ਼ਾਰ ਨਹੀਂ ਜਾ ਸਕਦੇ। ਤੇ ਜਦੋਂ ਅਸੀਂ ਇਹ ਮੋਟਰਸਾਈਕਲ ਚਲਾਉਣ ਲੱਗ ਗਿਆ, ਮੈਂ ਬਾਜ਼ਾਰ ਜ਼ਰੂਰ ਜਾਊਂਗੀ, ਰਾਈਸ ਕੁੱਕਰ ਮੈਂ ਜ਼ਰੂਰ ਲੈ ਕੇ ਆਉਂਗੀ। ਤੇ ਹਜੇ ਮੈਂ ਕੁਛ ਨਹੀਂ ਲਿਆ, ਹਜੇ ਮੈਂ ਕੁਛ ਨਹੀਂ ਲਿਆ ਸਕਦੀ। ਤੇ ਹਾਂ ਬੋਲ ਹਸਬੈਂਡ। ਹੈ ਹਾਂ ਬਚ ਗਿਆ। ਕੀ ਹੋ ਗਿਆ ਸੀ? ਕਾਹਦੇ ਨਾਲ? ਇੱਥੇ ਪੱਖੇ ਲਾ ਦੇਣਾ, ਮੈਂ ਤਾਂ ਕਹਿੰਦੀ ਆ।
ਸੁੱਕ ਗਿਆ ਮੈਂ, ਸੁੱਕ ਗਿਆ, ਸੁੱਕ ਗਿਆ,
ਇਹ
ਸੁੱਕ ਗਿਆ।
ਜਵਾਬ ਇਹਨੇ ਉਹਨੂੰ ਤਾਂ ਵਿਚਾਰੇ ਨੂੰ ਕਰੰਟ ਲੱਗ ਗਿਆ ਸੀ, ਮੇਰੇ ਘਰ ਵਾਲੇ ਨੂੰ ਫਰੈਂਡ ਕਰੰਟ ਲੱਗ ਗਿਆ ਸੀ ਵਿਚਾਰੇ ਨੂੰ। ਹੋਰ ਜੇ ਫਰੈਂਡ ਤੁਸੀਂ ਵੀ ਖਾਣੀ ਆ ਦਾਲ ਰੋਟੀ ਤਾਂ ਜ਼ਰੂਰ ਆਇਓ ਜੀ, ਖਾਇਓ। ਤੇ ਸੱਚ ਇੱਕ ਫਰੈਂਡ ਖੁਸ਼ਖਬਰੀ ਆ, ਮੈਨੂੰ ਮਾਂ ਉੱਥੋਂ ਬੁਟੀਕ ਤੋਂ ਸੂਟ ਕਿਸੇ ਭੈਣ ਨੇ ਸਟਿਚ ਕਰਕੇ ਭੇਜਿਆਗਾ ਤੇ ਹੁਣੇ ਹੀ ਆਇਆ ਸਾਡੇ ਕੋਲੇ ਪਾਰਸਲ। ਸੂਟ ਬਹੁਤ ਸੋਹਣਾ ਫਰੈਂਡ ਸਿਉਂ ਕੇ ਭੇਜਿਆ ਭੈਣ ਨੇ। ਤੇ ਤੜਕੇ ਮੈਂ ਉਹਨੂੰ ਪਾ ਕੇ, ਪੰਜਾਬੀ ਸੂਟ ਆ, ਮੈਂ ਪਾ ਕੇ ਵੀਡੀਓ ਬਣਾਉਂਗੀ ਤੁਹਾਡੇ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੂਟ ਮੇਰੇ ਕਿੱਡਾ ਕੁ ਸੋਹਣਾ ਲੱਗਦਾ। ਤੇ ਲਿਪਸਟਿਕ ਭੇਜੀ ਆ ਫਰੈਂਡ, ਇੱਕ ਇੱਥੇ ਟਿੱਕਾ ਜਿਹਾ ਲਾਉਣ ਨੂੰ ਭੇਜਿਆ, ਸੂਈ ਜੀ ਆ, ਤੇ ਇੱਕ ਉਹ ਆ ਕੀ ਉਹਨੂੰ ਕਹਿੰਦੇ ਆ, ਬਿੰਦੀਆਂ ਦਾ ਪੱਤਾ। ਤੇ ਹੈਂ
ਸੋ ਜਾ, ਸੋ ਜਾ।
ਸੋ ਜਾ ਗਈ ਦਿਖਾਈ। ਉਹ ਤਾਂ ਫਿਰ ਜਿੰਨਾ ਚਿਰ ਟਾਂਕੇ ਨਹੀਂ ਖੋਲਦੇ ਉਹਨਾਂ ਚਿਰ।
ਇਸ਼ਾਰਾ ਮੈਂ ਸਮਝਾਈ ਜਾਣਾ।
ਹੋਰ ਫਰੈਂਡ ਇਹਨੇ ਬੋਲਣਾ ਨਹੀਂ, ਕਹਿੰਦੇ ਟਾਂਕੇ ਲੱਗੇ ਹੋਏ ਆ। ਤੇ ਰੋਟੀ ਨਹੀਂ ਖਾਧੀ ਇਹਨੇ ਵਿਚਾਰੇ ਨੇ, ਕਿੰਨੇ ਦਿਨ ਹੋ ਗਏ। ਇੱਕ ਤਾਂ ਨਾ ਮੇਰਾ ਕੁੱਕਰ ਸੀਟੀ ਨਹੀਂ ਮਾਰਦਾ, ਸੀਟੀ ਪਤਾ ਨਹੀਂ ਕਾਹਤੋਂ ਨਹੀਂ ਮਾਰਦਾ।
ਰੋਟੀ ਖਾ ਲਿਓ ਫਰੈਂਡ, ਠੀਕ ਆ? ਤੁਹਾਡੇ ਵਾਸਤੇ ਬਣਾ ਰਹੀ ਆ। ਤੇ ਮੈਂ ਤਾਂ ਡਾਈਟ ਡਾਈਟ ਫੋਲੋ ਕਰਦੀ ਆ ਹੁਣ, ਮੈਂ ਘੱਟ ਹੀ ਖਾਂਦੀ ਆ। ਤੇ ਤੜਕੇ ਮੇਰਾ ਇਰਾਦਾ ਹੈਗਾ ਪੱਕਾ ਚਟਨੀ ਬਣਾਉਣ ਦਾ, ਚਟਨੀ ਨੂੰ ਬਹੁਤ ਮਨ ਕਰਦਾ ਮੇਰਾ। ਤੇ ਕੱਲ ਜਿਹੜੀ ਫਿਲਮ ਬਣੀ ਆ, ਕਿਵੇਂ ਬਣੀ ਫਰੈਂਡ, ਤੁਸੀਂ ਸਾਰਿਆਂ ਨੇ ਦੇਖੀ ਆ? ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੋਹਣੀ ਲੱਗੀ ਤੁਹਾਨੂੰ ਤਾਂ ਵੀ ਦੱਸਿਓ, ਜੇ ਨਹੀਂ ਘੈਂਟ ਲੱਗੀ। ਮੈਂ ਤਾਂ ਮੈਂ ਤਾਂ ਹਕੀਕਤ ਦਾ ਹੀ ਲੜਦੀ ਹੁੰਨੀ ਆ। ਮੈਂ ਤਾਂ ਉਦੋਂ ਐ ਸੋਚ ਲੈਂਦੀ ਸੱਚੀ ਮੈਂ ਲੜੀ ਜਾਂਦੀ ਆ। ਬਾਕੀ ਰੋਟੀਆਂ ਬਹੁਤ ਹੋਣਗੀਆਂ, ਬਸ ਵਿੰਗੀਆਂ ਟੇਢੀਆਂ ਲਾ ਲਈਆਂ, ਗਰਮੀ ਬਹੁਤ ਆ। ਆਏ ਹਾਏ ਰੱਬਾ, ਇਹ ਮਾੜੀ ਮੋਟੀ ਠੰਡ ਕਰ ਦੇ। ਮੈਂ ਤਾਂ ਵਿੰਗੀਆਂ ਟੇਢੀਆਂ ਲਾ ਲਈਆਂ ਫਰੈਂਡ, ਕੀ ਕਰਾਂ, ਗਰਮੀ ਵਾਲੀ ਆ। ਰਸੋਈ 'ਚ ਕਿਹੜਾ ਖੜਿਆ ਜਾਂਦਾ ਗਾ। ਮੈਂ ਮਾਰਦੇ ਸੀਟੀ ਨਹੀਂ। ਕੀ ਆ ਦੇਖ ਫਰੈਂਡ, ਮੇਰੇ ਹਸਬੈਂਡ ਬੂ ਮੈਂ ਮੱਚ ਕੇ ਇੱਧਰ ਦੀ ਦੇਖੀ ਜਾਂਦਾ ਮੈਨੂੰ, ਦੇਖ ਲੈ। ਕੋਈ ਚੋਰ ਨੂੰ ਵੀ ਆਪਦੇ ਘਰ ਵਾਲੀ ਨੂੰ ਵੇਂਦਾ ਹੁੰਦਾ। ਦੇਖ ਲੈ ਫਰੈਂਡ, ਕਮਲਾ ਮੇਰੇ ਘਰ ਵਾਲਾ। ਬੇ ਕਿੰਨੀਆਂ ਕੁ ਲਾਵਾਂ ਰੋਟੀ? ਕਿੰਨੇ ਖਾਏਗਾ? ਇੱਕ ਨਹੀਂ, ਦੋ ਤਾਂ ਖਾ ਲਈ ਹੈ। ਇੱਕ ਹੀ ਖਾਣੀ ਨੇ ਹੈ ਵੀ ਦੋ ਕੁੱਟ ਲਈ, ਚੋਰੀ ਕੁੱਟ ਲਈ। ਆਹੋ, ਉਹ ਮਾੜਾ ਜਵਾੜਾ ਜਿਹਾ ਨਾ ਹਲਾਈ ਨਾ, ਹੌਲੀ ਹੌਲੀ ਖਾ ਲਈ, ਫਿਰ ਰੋਟੀਆਂ ਬਾਹਲੀਆਂ ਹੋ ਜਾਣਗੀਆਂ। ਰਹਿਣ
ਚੱਲ ਬਹਿ ਜਾ।
ਨਹੀਂ ਆਈ ਰਹਿੰਦੇ ਬੱਬੂ, ਹੋਰ ਕਰ ਲਾ ਥੋੜਾ ਜਿਹਾ ਲੈ।
ਹੋਰ।
ਹਾਂ, ਪਰ ਐਂਡ ਕੁੱਕਰ ਮੇਰਾ ਸੀਟ ਹੀ ਨਹੀਂ ਮਾਰਦਾ। ਆਟਾ ਪਾ ਦਿੱਤਾ ਚੱਕ, ਇਹਦੀਆਂ ਲਾਵਾਂਗੇ ਆਪਾਂ ਸਵੇਰੇ ਰੋਟੀਆਂ। ਆ ਰੱਖਤਾ ਤੇ ਰੱਖਤਾ ਆ ਬਾਈ ਗੁਲਾਬ ਸਿੱਧੂ ਦੀ ਫਰਿੱਜ 'ਚ ਆ ਜਾਂਦਾ। ਇਹ ਆ ਗਿਆ ਫਰੈਂਡ, ਐਪਲ ਰੱਖਿਆ ਫਰੈਂਡ ਮੈਂ, ਐਪਲ, ਆਈਫੋਨ ਐਪਲ। ਇੱਧਰ ਮੇਰੀ ਸੱਸ ਦੇ ਕੇ ਗਈ ਸੀ ਘਿਓ ਫਰੈਂਡ, ਕੱਲ ਆਈ ਸੀ, ਨਾਲੇ ਦੁੱਧ ਫੜਾ ਕੇ ਗਈ ਆ ਵਿਚਾਰੀ, ਰਾਜਸਥਾਨ ਚੋਂ ਆਈ ਸੀ ਮਿਲਣ ਵਾਸਤੇ। ਹਾਏ ਫਰੈਂਡ, ਦੇਖੋ ਦੇਖੋ Kirna ਦੇ ਕੰਮ। ਖੜ ਜਾ, ਟੜੜਾ। ਰੋਟੀ ਬਚ ਗਈ ਫਰੈਂਡ। ਫਿਰ ਮੈਂ ਹਾਂ ਤੁਹਾਨੂੰ ਦਿਖਾਉਣ ਲੱਗ ਗਈ ਸੀ ਨਾ। ਚੱਲ ਕੋਈ ਨਾ, ਮੱਚ ਗਈ ਤਾਂ ਰੋਟੀਆਂ ਤਾਂ ਆਹ ਬਹੁਤ ਹੋਣਗੀਆਂ। ਤੇ ਫਰੈਂਡ, ਮੇਰੇ ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਕਰਨਾ। ਤੇ ਰੋਟੀ ਮੇਰੀ ਮੇਰੀ ਮੱਚ ਗਈ, ਸੌਰੀ ਭੈਣੇ, ਰੋਟੀ ਬਾਹਲੀ ਮੱਚ ਗਈ ਫਰੈਂਡ। ਤੇ ਚਲੋ ਠੀਕ ਆ ਫਰੈਂਡ, ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਮੈਂਟ ਸੋਹਣੇ ਸੋਹਣੇ ਕਰਿਆ ਕਰੋ। ਰੋਟੀ ਖਾਣੀ ਆ, ਆ ਜਾਓ।